ਚੋਣਾਂ ਵਿੱਚ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਅੰਕੜੇ ਦੇ ਨਾਲ ਜਿਤਾਇਆ ਗਿਆ, ਪਰ ਲੋਕਾਂ ਦੇ ਮਨ ਦੇ ਵਿੱਚ ਸਵਾਲ ਹੈ ਕਿ ਅੰਮ੍ਰਿਤਪਾਲ ਸਿੰਘ ਜਿੱਤਣ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਹੀਂ। ਇਸ ਮਾਮਲੇ ਉੱਤੇ ਕਾਨੂੰਨੀ ਸਲਾਹਕਾਰ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਕੋਈ ਗਰਾਊਂਡ ਨਹੀਂ ਹੈ ਕਿਸੇ ਬੰਦੇ ਨੂੰ ਜ਼ਮਾਨਤ ਦੇਣ ਦਾ। ਅਗਰ ਇਸ ਤਰੀਕੇ ਨਾਲ ਹੋਣ ਲੱਗ ਜੇ ਤਾਂ ਹਰ ਬੰਦਾ ਇਲੈਕਸ਼ਨ ਲੜਨ ਲੱਗ ਜਾਊਗਾ, ਉਸ ਤੋਂ ਬਾਅਦ ਕਹਿ ਦੂਗਾ ਜੀ ਮੈਂ ਜਿੱਤ ਗਿਆ ਤੇ ਮੈਨੂੰ ਬਾਹਰ ਕੱਢ ਦਿਓ। ਇਹ ਗਰਾਊਂਡ ਤਾਂ ਨਹੀਂ ਹੈ। ਪਰ ਇਹ ਜ਼ਮਾਨਤ ਦੇਣ ਦਾ, ਅਦਾਲਤ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਕਰਨ ਦਾ ਇੱਕ ਤਰਕ ਹੋ ਸਕਦਾ ਹੈ। ਉਹ ਇੱਕ ਤਰਕ ਹੋ ਸਕਦਾ ਹੈ ਵੀ ਦੇਖੋ, ਲੋਕਾਂ ਨੇ ਭਾਰੀ ਮਤੇ ਦੇ ਨਾਲ ਉਹਨਾਂ ਨੂੰ ਜਿਤਾਇਆ ਔਰ ਜਿਹੜਾ ਉਹਨਾਂ ਤੇ ਐਨਐਸਏ ਲਗਾਇਆ ਹੈ, ਉਹ ਐਨਐਸਏ ਬਈ ਨਹੀਂ ਲੱਗਦਾ ਕਿਉਂਕਿ ਲੋਕਾਂ ਨੇ ਨਹੀਂ ਮੰਨਿਆ ਵੀ ਉਹ ਨੈਸ਼ਨਲ ਸਿਕਿਉਰਿਟੀ ਨੂੰ ਕੋਈ ਖਤਰਾ ਹੈ। ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਭਾਰੀ ਫਤਵੇ ਨਾਲ ਜਿਤਾਇਆ, ਬਹੁਤ ਅੱਛੇ ਮਾਰਜਨ ਨਾਲ ਜਿਤਾਇਆ, ਇਸ ਕਰਕੇ ਵੀ ਉਹ ਲੋਕਾਂ ਨੇ ਜਦੋਂ ਜਿਤਾਤਾ ਔਰ ਲੋਕਸ਼ਾਹੀ ਹੈ, ਲੋਕਤੰਤਰ ਹੈ, ਤਾਂ it means ਲੋਕਾਂ ਨੇ ਨਹੀਂ ਮੰਨਿਆ ਕਿ ਜੋ ਨੈਸ਼ਨਲ ਸਿਕਿਉਰਿਟੀ ਨੂੰ ਕੋਈ ਖਤਰਾ ਹੈ। ਇਹ ਤਰਕ ਮਾਨਯੋਗ ਅਦਾਲਤ ਵਿੱਚ ਜ਼ਮਾਨਤ ਲੈਣ ਲਈ ਦਿੱਤਾ ਜਾ ਸਕਦਾ ਹੈ। ਉਹ ਬਾਹਰ ਆਉਣ ਲਈ ਤਾਂ ਦੋ ਹੀ ਪ੍ਰਕਿਰਿਆਵਾਂ ਨੇ ਜੀ। ਐਨਐਸਏ ਅਗਰ ਸਰਕਾਰ ਹਟਾ ਦਿੰਦੀ ਹੈ ਤਾਂ ਥੋੜਾ ਕੇਸ ਉਹਨਾਂ ਦਾ ਜਿਹੜਾ ਲਾਈਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜੀ ਬੇਲ ਲੈਣੀ ਹੈ, ਉਹ ਤਾਂ ਓਨਰੇਬਲ ਕੋਰਟ ਨੇ ਦੇਣੀ ਹੈ ਬੇਲ, ਜ਼ਮਾਨਤ। ਕੋਈ ਸਰਕਾਰ ਜਾਂ ਫਿਰ ਸਮਾਨ ਸਰਕਾਰ ਜਿਹੜੀ ਹੈਗੀ ਪਰਚੇ ਖਤਮ ਕਰੇਗੀ ਉਹਨਾਂ ਦੇ, ਤਾਂ ਬਾਹਰ ਆ ਸਕਦੇ ਨੇ। ਅਦਰਵਾਈਜ਼ ਮਾਨਯੋਗ ਅਦਾਲਤ ਦੇ ਅਖਤਿਆਰ ਹੈ ਉਹਨੂੰ ਜ਼ਮਾਨਤ।